ਹਾਂਜੀ ਪ੍ਰਧਾਨ ਜੀ, ਜਿਹੜੇ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਭੱਠੇ ਬੰਦ ਹੋ ਰਹੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਇਹਨਾਂ ਦੇ ਭੱਠਿਆਂ ਦੇ ਬੰਦ ਹੋਣ ਕਾਰਨ ਜਿਹੜੇ ਮਜ਼ਦੂਰ ਲੋਕ ਨੇ ਉਹ ਕੰਮਕਾਰ ਤੋਂ ਵਿਹਲੇ ਹੋ ਰਹੇ ਨੇ, ਇੱਟ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹਦੇ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਆਮ ਪੰਜਾਬ ਦੇ ਲੋਕਾਂ ਨੂੰ, ਜ਼ਿਲ੍ਹਾ ਸੰਗਰੂਰ ਦੇ ਲੋਕਾਂ ਨੂੰ, ਜਿਨ੍ਹਾਂ ਦੇ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਮੇਰੀ ਗੱਲ ਹੈ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਇਓ, ਕਿਉਂਕਿ ਭੱਠਿਆਂ ਤੇ ਜਿਹੜੀ ਪੱਕੀ ਇੱਟ ਹੈ, ਉਹ ਪੱਕੀ ਇੱਟ ਦਾ ਰੇਟ ਜ਼ਿਲ੍ਹਾ ਸੰਗਰੂਰ ਦੇ ਅੰਦਰ ਹੈ ਜਿਹੜਾ ਹੱਦਾਂ ਬੰਨੇ ਟੱਪ ਗਏ, 7400, 7500 ਇਸ ਤਰ੍ਹਾਂ ਜਿਹੜਾ ਪੱਕੀ ਇੱਟ ਦਾ ਮਿਲਦਾ ਹੈ, ਜਿਹੜੀ ਨੂੰ ਆਪਾਂ ਅੱਵਲ ਇੱਟ ਕਹਿੰਦੇ। ਜੇ ਤੁਸੀਂ ਦੂਜੇ ਜ਼ਿਲ੍ਹਿਆਂ 'ਚ ਜਾਓਗੇ, ਮਾਨਸਾ ਜ਼ਿਲ੍ਹਾ, ਹੋਰ ਜ਼ਿਲ੍ਹੇ ਨੇ, ਉੱਥੇ ਇੱਟ ਹੈ ਜਿਹੜੀ 6000, 6200 ਤੋਂ ਕੋਈ ਬਾਹਲੀ ਜਾਣੀ ਕਿ ਮਹਿੰਗੀ ਨਹੀਂ ਹੋਈ। ਇਹਨਾਂ ਨੇ ਜ਼ਿਲ੍ਹਾ ਸੰਗਰੂਰ ਵਾਲਿਆਂ ਨੇ, ਭੱਠਾ ਮਾਲਕਾਂ ਨੇ ਕੀ ਕਰਿਆ, ਇੱਟ ਵਾਧੂ ਆਪਦਾ ਜਾਣੀ ਕਿ ਸਟਾਕ ਹੈ ਜਿਹੜਾ ਪੂਰਾ ਕਰਕੇ ਪਹਿਲਾਂ ਹੀ ਜਮ੍ਹਾਂ ਕਰ ਲਈ। ਉਦੋਂ ਬਾਅਦ ਭੱਠਾ ਬੰਦ ਦੀ ਆੜ ਤੇ ਹੁਣ ਭੱਠੇ ਬੰਦ ਪਏ ਨੇ ਵੀ ਜੀ ਇੱਟ ਨਹੀਂ ਹੈਗੀ ਜੀ, ਉਹਦੀ ਆੜ ਤੇ ਜਾਣੀ ਕਿ ਵੱਡੇ ਪੱਧਰ ਤੇ ਆਮ ਲੋਕਾਂ ਦੀ ਜਿਹੜੀ ਲੁੱਟ ਹੋ ਰਹੀ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਵੀ ਇੱਥੇ ਜਾਣੀ ਕਿ ਜ਼ਿਲ੍ਹਾ ਸੰਗਰੂਰ ਦੇ ਅੰਦਰ ਖੁਦ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਜਿੱਥੇ ਜਿਹਦੀ ਜਾਣੀ ਕਿ ਨੱਕ ਹੇਠ ਲੁੱਟ ਹੋ ਰਹੀ ਹੈ। ਇੱਥੇ ਮੰਤਰੀ ਭਗਵੰਤ ਮਾਨ ਸਾਹਿਬ ਆਪ ਬੈਠੇ ਨੇ, ਖਜ਼ਾਨਾ ਮੰਤਰੀ ਹਰਪਾਲ ਚੀਮਾ ਬੈਠਾ ਹੈ, ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਅਮਨ ਅਰੋੜਾ ਬੈਠਾ ਹੈ ਤੇ ਲਹਿਰਾ ਦੇ ਐਮਐਲਏ, ਕੈਬਨਿਟ ਮੰਤਰੀ ਗੋਇਲ ਸਾਹਿਬ ਬੈਠੇ ਨੇ ਤੇ ਜਾਣੀ ਕਿ ਮੰਤਰੀ ਮੰਡਲ ਉਰੇ ਬੈਠਾ ਸਾਰਾ, ਉਹ ਅੱਖੀਂ ਅੱਖਾਂ ਮੀਚੀ ਬੈਠਾ। ਫਿਰ ਇਸ ਕਰਕੇ ਉਹ ਭੱਠਾ ਮਾਲਕਾਂ ਦੀਆਂ ਜੇ ਕੋਈ ਸਮੱਸਿਆਵਾਂ ਵੀ ਨੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਕੇ ਜਲਦੀ ਜਾਣੀ ਕਿ ਭੱਠੇ ਚਲਵਾਉਣ। ਨਾਲੇ ਤਾਂ ਮਜ਼ਦੂਰਾਂ ਨੂੰ ਜਿਹੜਾ ਰੁਜ਼ਗਾਰ ਹੈ ਉਹ ਜਾਣੀ ਕਿ ਮਿਲ ਨਹੀਂ ਰਿਹਾ। ਇਸ ਕਰਕੇ ਮੈਂ ਜਿੱਥੇ ਜਾਣੀ ਕਿ ਇਹ ਆਮ ਲੋਕਾਂ ਨੂੰ ਕਹਿ ਰਿਹਾ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਮੰਗ ਕਰਦਾ ਪੰਜਾਬ ਸਰਕਾਰ ਤੋਂ ਵੀ ਜਲਦੀ ਤੋਂ ਜਲਦੀ ਇਸ ਮਾਮਲੇ ਤੇ ਧਿਆਨ ਦੇ ਕੇ, ਡੀਸੀ ਸੰਗਰੂਰ ਤੋਂ ਮੰਗ ਕਰਦਾ ਤੇ ਉੱਥੇ ਮੈਂ ਜਿਹੜੀਆਂ ਭੱਠਾ ਮਜ਼ਦੂਰ ਯੂਨੀਅਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਘੱਟੋ ਘੱਟ ਇਸ ਮਾਮਲੇ ਤੇ ਉਹ ਆਵਾਜ਼ ਉਠਾਉਣ, ਸੰਘਰਸ਼ ਕਰਨ, ਤਾਂ ਕਿ ਲੋਕਾਂ ਦੀ ਜਿਹੜੀ ਅੰਨ੍ਹੀ ਲੁੱਟ ਹੈ, ਵੱਡੀ ਲੁੱਟ ਹੈ, ਉਹ ਤੋਂ ਬਚਤ ਹੋ ਸਕੇ, ਲੋਕ ਕੰਮ ਕਾਰ ਨੇ ਜਿਹੜੇ ਸੌਖਾ ਤੋਰ ਸਕਣ। ਧੰਨਵਾਦ।